ਸਿੰਘ ਸਾਹਿਬ ਭਾਈ ਅਮਰੀਕ ਸਿੰਘ ਜੀ ਦੇ ਉੱਦਮ ਦੇ ਨਾਲ ਵੱਖ-ਵੱਖ ਜਥੇਬੰਦੀਆਂ, ਪੰਥਕ ਸ਼ਖਸੀਅਤਾਂ ਇੱਥੇ ਇਕੱਠੀਆਂ ਹੋਈਆਂ। ਭਾਈ ਸਾਹਿਬ ਭਾਈ ਮੋਹਕਮ ਸਿੰਘ ਨੇ ਜੋ ਵਿਚਾਰ ਰੱਖੇ ਹੈ ਕਿ ਪੰਥ ਸੁਤੰਤਰ ਤੌਰ ਤੇ ਸਮੁੱਚੇ ਭਾਈਚਾਰਿਆਂ ਨੂੰ ਨਾਲ ਲੈ ਕੇ, ਸਮੁੱਚੇ ਕਿਰਤੀ ਲੋਕਾਂ ਨੂੰ ਨਾਲ ਲੈ ਕੇ, ਦਲਿਤ ਭਾਈਚਾਰੇ ਨੂੰ ਨਾਲ ਲੈ ਕੇ, ਜਿਨ੍ਹਾਂ ਲੋਕਾਂ ਨੇ ਅਕਾਲ ਤਖਤ ਦੀ ਬੇਅਦਬੀ ਕੀਤੀ, ਭਾਵੇਂ ਉਹ ਬਾਦਲ ਦਲ ਹੈ ਜਾਂ ਕਾਂਗਰਸ ਨੇ ਸਾਡਾ ਕਤਲੇਆਮ ਕੀਤਾ ਜਾਂ ਅੱਜ ਦੀਆਂ ਸਰਕਾਰਾਂ ਜਿਹੜੀਆਂ ਸਾਡੇ ਸਿੰਘਾਂ ਨੂੰ ਯਰਗਮਾਲ ਬਣਾਇਆ ਹੋਇਆ, ਭਾਵੇਂ ਉਹ ਆਮ ਆਦਮੀ ਪਾਰਟੀ ਹੈ, ਭਾਵੇਂ ਭਾਰਤੀ ਜਨਤਾ ਪਾਰਟੀ ਹੈ, ਅਸੀਂ ਉਹਨਾਂ ਦੇ ਸਹਿਯੋਗੀ ਨਹੀਂ ਬਣਾਂਗੇ। ਸਿੰਘ ਸਾਹਿਬ ਹੋਰੀਂ ਹੋਰ ਸਾਰੀਆਂ ਜਥੇਬੰਦੀਆਂ ਨਾਲ ਗੱਲ ਕਰਕੇ ਅਸੀਂ ਆਪਣੇ ਤੌਰ ਤੇ, ਪੰਥ ਆਪਣੇ ਤੌਰ ਤੇ, ਪੰਜਾਬ ਦੇ ਲੋਕ ਆਪਣੇ ਤੌਰ ਤੇ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪੰਜਾਬ ਕੋਈ ਬਾਹਰੋਂ ਆਏ ਧਾੜਵੀਆਂ ਦਾ ਪੰਜਾਬ ਨਹੀਂ। ਉਹਦੇ ਲਈ ਅਸੀਂ ਆਉਣ ਵਾਲੇ ਦਿਨਾਂ 'ਚ ਸਿੰਘ ਸਾਹਿਬ ਦੀ ਡਿਊਟੀ ਲੱਗੀ ਹੈ ਕਿ ਸਾਰਿਆਂ ਨਾਲ ਤਾਲਮੇਲ ਕਰਕੇ ਭਾਈ ਸਾਹਿਬ ਭਾਈ ਮੋਹਕਮ ਸਿੰਘ ਹੋਰੀਂ ਹੈ, ਮਨਾਵਾ ਜੀ ਹੋਰੀਂ, ਇਹਨੂੰ ਬਹੁਤ ਵੱਡੀ ਪੱਧਰ ਤੇ ਮਨਾਇਆ ਜਾਏ। ਦੂਜੇ ਦੋ ਮੁੱਦਿਆਂ ਦੇ ਉੱਤੇ ਸਾਡੀ ਹੋਰ ਵਿਚਾਰ ਹੋਈ ਹੈ। ਇੱਕ ਵਿਚਾਰ ਆ ਜਿਹੜੀ, ਹਾਂ, ਦੂਜੀ ਜਿਹੜੀ ਸਾਡੀ ਵਿਚਾਰ ਆ ਉਹ ਇਹ ਹੋਈ ਹੈ, ਅਸੀਂ ਤਰਨ ਤਾਰਨ ਦੇ ਬਾਰੇ 'ਚ ਵੀ ਵਿਚਾਰਾਂ ਹੋਈਆਂ। ਇਹਦੇ ਬਾਰੇ 'ਚ ਤਰਨ ਤਾਰਨ ਦੀ ਸਾਰੀ ਸੰਗਤ ਨਾਲ ਵਿਚਾਰ ਕਰਕੇ ਪੰਥਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਹੋਰਾਂ ਨਾਲ ਜੋ ਵੀ ਇਸ ਸਿਸਟਮ ਦੇ ਵਿਰੁੱਧ ਇਨਸਾਫ 'ਚ ਯਕੀਨ ਰੱਖਦੇ ਆ, ਉਹਨਾਂ ਨਾਲ ਅਸੀਂ ਮਿਲ ਕੇ ਅੱਗੇ ਵਿਚਾਰ ਜਲਦੀ ਕਰਾਂਗੇ। ਤੀਜੀ ਜੋ ਵਿਚਾਰ ਸਾਡੀ ਹੋਈ ਹੈ, ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪੰਜਾਬ ਦੇ ਵਾਰਸ ਅਸਲ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਤੇ ਸੰਘਰਸ਼ਸ਼ੀਲ ਲੋਕ, ਜਿਹੜਾ ਸੰਘਰਸ਼ ਵਿਸ਼ੇਸ਼ ਤੌਰ ਤੇ 13 ਅਪ੍ਰੈਲ 1978 ਤੋਂ ਸ਼ੁਰੂ ਹੋ ਕੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਤੇ ਦਮਦਮੀ ਟਕਸਾਲ ਨੇ ਅਖੰਡ ਕੀਰਤਨੀ ਜਥੇ ਨੇ ਸ਼ਹਾਦਤਾਂ ਦਿੱਤੀਆਂ, ਉਹ ਮੋਰਚਾ ਅਧੂਰਾ ਪਿਆ। ਉਹ ਜਿਹੜੇ ਬੰਦਿਆਂ ਨੇ, ਜਿਹੜੇ ਵਿਅਕਤੀਆਂ ਨੇ, ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ, ਕਿਉਂਕਿ ਅਸੀਂ ਸਮਝਦੇ ਹਾਂ ਕਿ ਜਿਹੜੀ ਅੱਜ ਜਿਹੜੇ ਪੰਜਾਬ ਦੇ ਬਾਹਰ ਦੇ ਲੋਕ ਇੱਥੇ ਰਾਜ ਕਰ ਰਹੇ ਆ ਕਿ ਭਾਵੇਂ ਉਹ ਜ਼ਮੀਨਾਂ ਖੋਹ ਰਹੇ ਆ, ਭਾਵੇਂ ਸਾਡੀਆਂ ਗ੍ਰਿਫਤਾਰੀਆਂ ਕਰ ਰਹੇ ਆ, ਬਹੁਤ ਵੱਡੀਆਂ ਲਿਸਟਾਂ, ਉਹਦੇ ਪਾਸੇ ਅਸੀਂ ਨਹੀਂ ਜਾਵਾਂਗੇ, ਕਿਉਂਕਿ ਤੁਸੀਂ ਵੀ ਸਾਰੇ ਜਾਣੂ ਹੋ, ਵੱਖਰਾ ਇੱਕ ਇਸ਼ੂ ਹੈ। ਅਸੀਂ ਉਹਨਾਂ ਨੂੰ ਇਕੱਠੇ ਕਰਨ ਲਈ, ਇੱਕ ਜਮਾਤ ਬਣਾਉਣ ਲਈ ਭਾਈ ਸਾਹਿਬ ਹੋਰੀਂ ਨੇ ਉਪਰਾਲਾ ਕੀਤਾ ਹੈ। ਇਹ ਉਪਰਾਲੇ ਕਿਸੇ ਨਤੀਜੇ ਤੇ ਪਹੁੰਚਣ ਲਈ ਅਸੀਂ ਯਤਨ ਕਰਾਂਗੇ। ਤੀਜੀ ਮੈਂ ਬੇਨਤੀ ਕਰਾਂ, ਤਿੰਨ ਏਜੰਡੇ ਸੀ, ਤਰਨ ਤਾਰਨ ਇਲੈਕਸ਼ਨ, ਸ਼ਹੀਦੀ ਦਿਹਾੜਾ ਜਿਹੜਾ ਤੇ ਪੰਥਕ ਏਕਤਾ, ਤੇ ਇਹ ਜੋ ਸਾਰੀਆਂ ਗੱਲਾਂ ਬਾਤਾਂ ਹੋਈਆਂ ਇਹਨਾਂ ਦੇ ਬਾਰੇ 'ਚ, ਕਿਉਂਕਿ ਅਸੀਂ ਜਥੇਦਾਰ ਸ੍ਰੀ ਅਕਾਲ ਤਖਤ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਮੰਨਦੇ ਹਾਂ, ਉਹਨਾਂ ਦੇ ਧਿਆਨ 'ਚ ਲਿਆ ਕੇ ਉਹਨਾਂ ਦੀ ਸਲਾਹ ਵੀ ਇਸ 'ਚ ਲਈ ਜਾਏਗੀ, ਪ੍ਰਵਾਨਗੀ ਵੀ ਲਈ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਰਨ ਤਾਰਨ ਜਿਮਨੀ ਚੋਣ ਨੂੰ ਲੈ ਕੇ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਵਿਚਾਰ ਚਰਚਾ ਕਰਨ ਤੋਂ ਬਾਅਦ ਕੋਈ ਉਮੀਦਵਾਰ ਵੀ ਐਲਾਨਿਆ ਜਾ ਸਕਦਾ?
ਜੀ, ਵਿਚਾਰ ਚਰਚਾ ਤੋਂ ਬਾਅਦ ਜੋ ਵੀ ਫੈਸਲਾ ਉਹ ਐਲਾਨਿਆ ਵੀ ਜਾ ਸਕਦਾ। ਜੇ ਵਿਚਾਰ ਚਰਚਾ ਹੋਣੀ ਹੈ ਤਾਂ ਕੋਈ ਵਿਚਾਰ ਚਰਚਾ ਕਿਸੇ ਦੀ ਹਮਾਇਤ ਕਰਨ ਲਈ ਤਾਂ ਹੋਣੀ।
ਉਹ 'ਚ ਕਿਸੇ ਸਾਂਝੇ ਤੌਰ ਤੇ ਵਿਚਾਰ ਹੋ ਵੀ ਸਕਦੀ ਹੈ। ਇਹ ਨਹੀਂ ਵੀ ਅਸੀਂ ਸਾਰਿਆਂ ਨੂੰ ਰੱਦ ਕਰਦੇ ਹਾਂ ਕਿ ਸਾਰਿਆਂ ਨੇ ਇਕੱਠੇ ਬੈਠ ਕੇ ਕੋਈ ਵਿਚਾਰ ਕੀਤੀ, ਉਹ ਵੀ ਵਿਚਾਰਿਆ ਜਾ ਸਕਦਾ ਹੈ ਤੇ ਉਮੀਦਵਾਰ ਵੀ ਲਾਣੇ। ਅੱਜ ਦੀ ਮੀਟਿੰਗ
ਸੱਦਾ ਦਿੱਤਾ ਗਿਆ ਸੀ, ਅੱਜ ਬਹੁਤ ਸਾਰੀਆਂ ਜਥੇਬੰਦੀਆਂ ਹੋਰ ਵੀ ਨਹੀਂ ਪਹੁੰਚੀਆਂ, ਕਾਰਨ ਕੀ ਮੰਨਦੇ ਹੋ? ਅੱਜ ਜਿਸ ਤਰੀਕੇ ਨਾਲ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਜਾਂ ਵਾਰਿਸ ਪੰਜਾਬ ਜਾਂ ਹੋਰ ਜਥੇਬੰਦੀਆਂ।
ਉਹਨਾਂ ਨਾਲ ਸਾਡਾ ਵਿਚਾਰ ਵਟਾਂਦਰਾ ਲਗਾਤਾਰ ਜਾਰੀ। ਕੋਈ ਸਾਡਾ ਸਰਦਾਰ ਮਾਨ ਨਾਲ ਕੋਈ ਵਖਰੇਵਾਂ ਨਹੀਂ। ਅੱਜ ਨਹੀਂ, ਪਹਿਲੀ ਗੱਲ ਤਾਂ ਅੱਜ ਸਰਦਾਰ ਮਾਨ ਇੱਥੇ ਹੈ ਨਹੀਂ, ਡਲਹੌਜ਼ੀ ਹੈ। ਸਾਡਾ ਰਾਬਤਾ ਉਹਨਾਂ ਨਾਲ, ਮੇਰੀ ਗੱਲ ਵੀ ਹੋਈ ਹੈ। ਉਹ ਜਦੋਂ ਆਉਣਗੇ, ਉਹਨਾਂ ਦੀ ਆਗਿਆ ਨਾਲ ਹੀ ਉਹਨਾਂ ਦੀ ਜਥੇਬੰਦੀ ਨੇ ਆਉਣਾ ਸੀ। ਉਹ ਨਹੀਂ ਆਏ, ਅਸੀਂ ਉਹਨਾਂ ਕੋਲੇ ਚੱਲ
ਸਾਨੂੰ ਸਭ ਨੂੰ ਇਕੱਠੇ ਹੋਣਾ ਚਾਹੀਦਾ।
ਭਾਈ ਸਾਹਿਬ ਜੀ, ਜੇ ਸੋਆ ਜਿਹੜੀ ਆ ਰਹੀ ਹੈ, ਜੇ ਕਿਸੇ ਜਥੇਬੰਦੀ ਵੱਲੋਂ ਬੀਬੀ ਖਾਲੜਾ ਜੀ ਨੂੰ ਚੋਣ ਮੈਦਾਨ 'ਚ ਉਤਾਰਿਆ ਜਾਂਦਾ, ਤੁਹਾਡੀ ਸਹਿਮਤੀ ਬਣ ਸਕਦੀ ਹੈ?
ਹਾਂ, ਬਣ ਸਕਦੀ ਹੈ, ਬਣ ਸਕਦੀ ਹੈ।
ਕਿਸੇ ਵੀ ਧਿਰ ਵੱਲੋਂ ਉਤਾਰਿਆ ਜਾਂਦਾ।
ਸਮੁੱਚੇ ਪੰਥ
ਪੰਥ ਵੱਲੋਂ ਹੋਈ। ਪਹਿਲੀ ਗੱਲ ਤਾਂ ਇਹ ਹੈ ਵੀ ਕੁਝ ਗੱਲਾਂ ਭਾਈ ਸਾਹਿਬ ਜੀ, ਜਿਹੜੇ ਇਸ਼ੂ ਹੁੰਦੇ ਨਹੀਂ, ਅਸੀਂ ਉਹਨਾਂ ਤੇ ਉਲਝਦੇ। ਬੀਬੀ ਜੀ ਨੇ ਜਾਂ ਉਹਦੀ ਜਥੇਬੰਦੀ ਨੇ ਬੜੇ ਸਪਸ਼ਟ ਰੂਪ 'ਚ ਐਲਾਨ ਕਰ ਦਿੱਤਾ। ਅਸੀਂ ਉਹਨਾਂ ਤੇ ਬਹਿਸ ਕਰੀ ਜਾਈਏ ਕਿਹਦੇ ਵੱਲੋਂ ਖੜੇ ਹੋਏ, ਉਹ 'ਚ ਕੋਈ ਫਾਇਦਾ ਨਹੀਂ। ਪਰ ਜੇ ਬੀਬੀ ਜੀ ਫੇਰ ਵੀ ਖੜੇ ਹੋਣਗੇ, ਪੰਥ ਉਹਨਾਂ ਨੂੰ ਸਾਰਾ ਸਵੀਕਾਰ ਕਰੇਗਾ, ਸਾਰੇ ਸਾਂਝੇ ਉਮੀਦਵਾਰ ਦੇ ਤੌਰ ਤੇ ਕੋਈ, ਪਰ ਇਹ ਸੰਭਾਵਨਾਵਾਂ ਘੱਟ ਆ। ਅਸੀਂ ਉਸ ਗੱਲ ਦੇ ਉੱਤੇ ਸਾਨੂੰ ਬਹਿਸ 'ਚ ਨਹੀਂ ਪੈਣਾ ਚਾਹੀਦਾ, ਜਿਹੜਾ ਕੋਈ ਏਜੰਡਾ ਹੀ ਹੈ ਨਹੀਂ, ਮੁੱਦਾ ਹੀ ਹੈ ਨਹੀਂ, ਜੋ ਸਪਸ਼ਟ ਆਪ ਕਰ ਚੁੱਕੇ ਆ। ਧੰਨਵਾਦ।
ਜੇਕਰ ਤੁਸੀਂ ਤਰਨਤਾਰਨ ਵਾਲੀ ਇਲੈਕਸ਼ਨ ਲੜਦੇ ਹੋ ਤਾਂ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨ ਹੋਣਗੀਆਂ, ਜਿਸ ਤਰ੍ਹਾਂ ਉਸ ਤੋਂ ਬਾਅਦ 2027 ਦੀ ਇਲੈਕਸ਼ਨ ਹੋਣੀ, ਉਹ ਵੀ ਲੜੋਗੇ?
ਅਸੀਂ ਤਰਨਤਾਰਨ ਦੀ ਇਲੈਕਸ਼ਨ ਵੱਖਰੀ ਗੱਲ ਹੈ, 2027 ਦੀ ਇਲੈਕਸ਼ਨ ਅਸੀਂ ਲੜਾਂਗੇ। ਜਿਵੇਂ ਅਸੀਂ ਫਰੀਦਕੋਟ ਤੇ ਤਰਨਤਾਰਨ ਜਿੱਤੀਆਂ, ਉਸੇ ਤਰ੍ਹਾਂ ਸਾਨੂੰ ਬਹੁਤ ਵੱਡੀ ਉਮੀਦ ਹੈ ਕਿ ਅਸੀਂ 2027 ਚ ਪੰਥ ਦੀ ਸਰਕਾਰ ਬਣੇਗੀ।
ਦਮਦਮੀ ਟਕਸਾਲ ਅਜਨਾਲਾ, ਜਥੇਦਾਰ ਭਾਈ ਅਮਰੀਕ ਸਿੰਘ ਜੀ ਸਿੰਘ ਸਾਹਿਬ, ਉਹਨਾਂ ਦੇ ਪ੍ਰਬੰਧ ਹੇਠ ਜੋ ਗੁਰਦੁਆਰਾ ਸਾਹਿਬ ਚੱਲ ਰਿਹਾ ਸੇਵਾ ਵਿੱਚ, ਇੱਥੇ ਪੰਥਕ ਜਥੇਬੰਦੀਆਂ ਤੇ ਵੀਰਾਂ ਦੇ ਵਿਚਾਰ ਹੋਏ ਅਤੇ ਜਿਸ ਵਿਚਾਰ ਵਿੱਚ ਜੋ ਗੱਲਾਂ ਸਾਹਮਣੇ ਉੱਭਰ ਕੇ ਸਾਹਮਣੇ ਆਈਆਂ, ਉਹ ਆਪ ਸਾਧ ਸੰਗਤ ਨਾਲ ਸਾਂਝੀਆਂ ਕਰਨ ਲੱਗੇ। ਸੋ ਤਿੰਨ ਮੁੱਦਿਆਂ ਤੇ ਸਾਡੀ ਮੇਨ ਤੌਰ ਤੇ ਗੱਲ ਹੋ ਰਹੀ ਸੀ। ਬਹੁਤ ਸਾਰੇ ਵਿਚਾਰਾਂ ਤੋਂ ਬਾਅਦ ਤਿੰਨ ਤੇ ਆ ਕੇ ਅਸੀਂ ਆਪਣੀ ਵਿਚਾਰ ਜਿਹੜੀ ਹੈ ਉਹ ਸਮੇਟੀ ਹੈ। ਇੱਕ ਤਾਂ ਮੁੱਦਾ ਇਹ ਹੈ ਕਿ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ 350 ਸਾਲਾ ਸ਼ਹੀਦੀ ਗੁਰਪੁਰਬ ਜਿਹੜਾ ਹੈ ਉਹ ਇਸ ਸਾਲ ਆ ਰਿਹਾ ਹੈ, ਜਿਸ ਵਿੱਚ ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀਸ ਨਾ ਉਚਰੀ, ਠੀਕਰ ਫੋਰ ਦਲੀਸ ਸਿਰ, ਪ੍ਰਭਪੁਰ ਕੀਆ ਪਇਆਣ, ਤੇਗ ਬਹਾਦਰ ਸੀ ਕਿਰਿਆ, ਕਰੀ ਨਾ ਕਿਨਹੂ ਆਣ, ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਪਵਿੱਤਰ ਕਲਮ ਦੇ ਨਾਲ ਇਹ ਸ਼ਬਦ ਲਿਖੇ ਹੈ, ਜਿਸ ਵਿੱਚ ਇਹ ਬੜਾ ਸਪਸ਼ਟ ਹੈ, ਐਸੇ ਮਹਾਂਪੁਰਖ ਦੀ ਸ਼ਹਾਦਤ ਜਿਹਦੇ ਨਾਲ ਸੰਸਾਰ 'ਚ ਹਾਹਾਕਾਰ ਮਚ ਗਈ ਕਿ ਬੜਾ ਜ਼ੁਲਮ ਹੋਇਆ, ਬੜਾ ਅਤਿਆਚਾਰ ਹੋਇਆ, ਬੜਾ ਮਾੜਾ ਹੋਇਆ ਅਤੇ ਪ੍ਰਭੂ ਦੀ ਦਰਗਾਹ ਵਿੱਚ ਸੱਚੇ ਲੋਕਾਂ ਦੇ ਮਨ ਵਿੱਚ ਜੈ ਜੈਕਾਰ ਦਾ ਸੋ ਜੈਕਾਰਾ ਜਿਹੜਾ ਸੀ ਇਹ ਉੱਠਿਆ, ਨੌਜਵਾਨਾਂ 'ਚ ਜੈ ਜੈਕਾਰ ਹੋਈ ਅਤੇ ਇਸ ਸ਼ਹਾਦਤ ਨੇ ਸੰਸਾਰ ਦੇ ਰੂਪ, ਰੰਗ, ਸ਼ਕਲ ਨੂੰ ਬਦਲ ਕੇ ਰੱਖ ਦਿੱਤਾ। ਇਸ ਦੇਸ਼ ਦੀ ਕਾਇਆ ਕਲਪ ਕੀਤੀ, ਪੰਜਾਬ ਦੀ ਕਾਇਆ ਕਲਪ ਕੀਤੀ, ਧਰਮ ਦੀ ਆਜ਼ਾਦੀ ਦੀ ਕਾਇਆ ਕਲਪ ਕੀਤੀ। ਉਹ 350 ਸਾਲਾ ਸ਼ਹੀਦੀ ਗੁਰਪੁਰਬ ਆ ਰਿਹਾ ਹੈ ਅਤੇ ਸਾਡੇ ਵਡੇਰਿਆਂ ਨੇ ਵੀ, ਜੋ ਅਸੀਂ ਬੈਠੇ ਹਾਂ, ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਨੇ 37 ਮਹਾਨ ਨਗਰ ਕੀਰਤਨ ਕਰਕੇ, ਜਿਨ੍ਹਾਂ ਨੂੰ ਅਸੀਂ ਉਦੋਂ ਜਲੂਸ ਕਹਿੰਦੇ ਹਾਂ, ਕੌਮੀ ਜਲਾਓ, ਉਸ ਦੇ ਬੜੀ ਚੜ੍ਹਦੀ ਕਲਾ ਨਾਲ ਸ਼ਹੀਦਾਂ ਦੇ ਦਿਹਾੜੇ ਜਿਹੜੇ ਸੀ ਉਹ ਮਨਾਏ ਗਏ ਅਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸ਼ਰਧਾਂਜਲੀ ਦਿੱਤੀ ਸੀ। ਅੱਜ ਵੀ ਇਹ ਫੈਸਲਾ ਹੋਇਆ ਕਿ ਇੱਕ ਪਾਸੇ ਸੋ ਬਾਦਲ ਪਰਿਵਾਰ, ਜਿਨ੍ਹਾਂ ਤੇ ਬਹੁਤ ਸਾਰੇ ਦੋਸ਼ ਨੇ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਸਰਸੇ ਵਾਲੇ ਨੂੰ ਮੱਥਾ ਟੇਕਿਆ, ਉਹਦੇ ਤੇ ਚੱਲ ਰਹੇ ਕੇਸ ਵਾਪਸ ਲਏ। ਇਸੇ ਤਰ੍ਹਾਂ ਸਿੰਘ ਸਾਹਿਬਾਨ ਜਿਹੜੇ ਉਸ ਸਮੇਂ ਦੇ ਸੀ, ਉਹਨਾਂ ਨੂੰ ਦਬਕਾ ਕੇ, ਦਬਕੇ ਮਾਰ ਕੇ, ਆਪਣੇ ਘਰੇ ਸੱਦ ਕੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਜਿਹੜੇ ਸੀ ਉਹ ਰੱਦ ਕਰਵਾਏ ਅਤੇ ਇਸੇ ਤਰ੍ਹਾਂ ਸਰਸੇ ਵਾਲੇ ਸਾਧ ਨੂੰ ਬਰੀ ਕੀਤਾ। ਇਹੋ ਜਿਹੇ ਬਹੁਤ ਅਨੇਕਾਂ ਹੀ ਜ਼ੁਲਮ, ਸਿੰਘਾਂ ਨੂੰ ਸ਼ਹਾਦਤ ਕਰਨਾ। ਇੱਕ ਪਾਸੇ ਉਹ ਕਹਿ ਰਹੇ ਕਿ ਅਸੀਂ ਮਨਾਵਾਂਗੇ, ਇੱਕ ਪਾਸੇ ਸਰਕਾਰ ਜਿਹੜੀ ਹੈ ਉਹ ਕਹਿ ਰਹੀ ਮਨਾਵਾਂਗੇ। ਪਰ ਇਸ ਵਿੱਚ ਖਾਲਸਾ ਪੰਥ ਦੀ ਜਿਹੜੀ ਇੱਕ ਜ਼ਿੰਮੇਵਾਰੀ ਹੈ, ਮੁੱਢਲੀ ਜ਼ਿੰਮੇਵਾਰੀ ਹੈ ਕਿ ਇਹ ਸਮੁੱਚੇ ਖਾਲਸਾ ਪੰਥ ਨੂੰ ਨਾਲ ਲੈ ਕੇ, ਸਮੁੱਚੇ ਭਾਈਚਾਰਿਆਂ ਨੂੰ ਨਾਲ ਲੈ ਕੇ ਤੇ ਗੁਰੂ ਸਾਹਿਬ ਦਾ ਜੋ ਸਹੀ ਸੁਨੇਹਾ ਸੀ ਉਹ ਸੰਸਾਰ ਤੱਕ ਪਹੁੰਚਾਉਣ ਵਾਸਤੇ ਜੋ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਉਹਨਾਂ ਸ਼ਹੀਦਾਂ ਨੇ ਜੋ ਸਾਨੂੰ ਸੁਨੇਹਾ ਦਿੱਤਾ, ਉਹ ਸੰਸਾਰ 'ਚ ਲਿਜਾਣ ਵਾਸਤੇ ਅਸੀਂ ਸਾਰੇ ਰੂਪਾਂ ਵਿੱਚ, ਚਾਹੇ ਉਹ ਨਗਰ ਕੀਰਤਨਾਂ ਦੇ ਰੂਪ ਹੋਣ ਜਾਂ ਇਸੇ ਤਰੀਕੇ ਨਾਲ ਹੋਰ ਸਮਾਗਮਾਂ ਦੇ ਰੂਪ ਹੋਣ, ਇਹ ਸਾਰੇ ਰੂਪਾਂ ਦੇ ਵਿੱਚ ਅਸੀਂ ਉਸ ਨੂੰ ਮਨਾਉਣ ਦਾ ਅੱਜ ਇੱਕ ਫੈਸਲਾ ਕੀਤਾ, ਜਿਸ ਵਿੱਚ ਅਸੀਂ ਸਮੁੱਚੀਆਂ ਪੰਥਕ ਜਥੇਬੰਦੀਆਂ ਤੇ ਸਿੱਖ ਸੰਪਰਦਾਵਾਂ, ਸਿੱਖ ਜਥੇਬੰਦੀਆਂ, ਵੱਖ-ਵੱਖ ਕਮੇਟੀਆਂ, ਇਹਨਾਂ ਦੇ ਨਾਲ ਵੀ ਤਾਲਮੇਲ ਕਰਾਂਗੇ ਅਤੇ ਇਹ ਸ਼ਹੀਦੀ ਦਿਹਾੜੇ ਨੂੰ ਚੜ੍ਹਦੀ ਕਲਾ ਨਾਲ ਮਨਾ ਕੇ ਇਸ ਦਾ ਜਿਹੜਾ ਸੁਨੇਹਾ ਹੈ ਉਹ ਸੰਸਾਰ ਪੱਧਰ ਤੇ ਪਹੁੰਚਾਇਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਭਾਈ।